ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਬਹੁਤ ਸਾਰੀਆਂ ਭੈਣਾਂ ਨੇ ਲਿਖਿਆ ਕਿ ਹਾਂਜੀ, ਅਸੀਂ ਬਹੁਤ ਸੋਹਣੇ ਬਣ ਰਹੇ ਹਾਂ ਰੈਮੀਡੀਜ਼ ਯੂਜ਼ ਕਰਕੇ। ਬਹੁਤ ਸਾਰੀਆਂ ਭੈਣਾਂ ਦੇ ਰੈਮੀਡੀਜ਼ ਦੇ ਰਿਵਿਊ ਵੀ ਆ ਰਹੇ ਨੇ ਤੇ ਮੈਨੂੰ ਬਹੁਤ ਅੱਛਾ ਲੱਗਿਆ ਪੜ੍ਹ ਕੇ। ਫਿਰ ਕਿਸੇ ਦਿਨ ਆਪਾਂ ਇੱਕ ਰਾਊਂਡ ਰੱਖਾਂਗੇ, ਜਿਸ ਦਿਨ ਮੇਰੇ ਕੋਲ ਥੋੜ੍ਹਾ ਟਾਈਮ ਹੋਇਆ, ਸਾਰੇ ਰਿਵਿਊ ਪੜ੍ਹਾਂਗੇ। ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ। ਕੱਲ੍ਹ ਹੈਗਾ ਸੰਡੇ, ਅੱਜ ਹੈਗਾ ਸੈਟਰਡੇ। ਜਦੋਂ ਮੈਂ ਵੀਡੀਓ ਬਣਾ ਰਹੀ ਹਾਂ ਤਾਂ ਮੈਨੂੰ ਅੱਜ ਛੁੱਟੀ ਹੈ ਸੈਟਰਡੇ ਦੀ, ਤੇ ਇਸ ਕਰਕੇ ਮੈਂ ਅੱਜ ਗੋਲਡ ਫੇਸ਼ੀਅਲ ਕਰਾਂਗੀ ਘਰੇ, ਜਿਹਦਾ ਔਸਮ ਵਾਲਾ ਰਿਜ਼ਲਟ ਆਊਗਾ। ਠੀਕ ਹੈ, ਤੇ ਮੈਂ ਸਟੈਪ ਬਾਈ ਸਟੈਪ ਤੁਹਾਨੂੰ ਕਰਕੇ ਵੀ ਦਿਖਾ ਦਿੰਨੀ ਹੈ, ਕਿਉਂਕਿ ਮੈਂ ਤਾਂ ਕਰਨਾ ਹੀ ਹੈ। ਚਲੋ ਕੈਮਰੇ ਦੇ ਮੂਹਰੇ ਕਰ ਲੈਣੀ, ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਹੈ ਕੈਮਰੇ ਸਾਹਮਣੇ ਕਰਨ ਦਾ, ਕਿਉਂਕਿ ਸਾਰਾ ਕੁਛ ਬੈਡਰੂਮ 'ਚ ਜਾਂ ਜਿੱਥੇ ਵੀ ਬਣਾਉਣੀ ਹੁੰਦੀ ਉੱਥੇ ਰੱਖਣਾ ਪੈਂਦਾ। ਸਭ ਤੋਂ ਪਹਿਲਾਂ ਆਪਾਂ ਇਹ ਸਮਝ ਲਈਏ ਕਿ ਜਿਹੜਾ Facial ਕਰਾਂਗੇ ਆਪਾਂ, ਹਰ ਸਕਿਨ ਟਾਈਪ ਨੂੰ ਸੂਟ ਕਰਦਾ ਹੈ। ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਮਹੀਨੇ ਦੇ ਵਿੱਚ ਇੱਕ Facial ਬਹੁਤ ਜ਼ਰੂਰੀ ਹੈ, ਤੇ ਉਹਦੇ ਲਈ ਤੁਹਾਨੂੰ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਆਪਣੇ ਆਪ ਉਹ Facial ਕਰ ਸਕਦੇ ਹੋ। ਸਟੈਪ ਬਾਈ ਸਟੈਪ ਮੈਂ ਤੁਹਾਨੂੰ ਦੱਸੂੰਗੀ। ਠੀਕ ਹੈ ਜੀ, ਲਓ ਜੀ ਕਰਦੇ ਹਾਂ ਸ਼ੁਰੂ, ਫਿਰ ਨਹੀਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਪਹਿਲੀ ਹੈ ਆਪਾਂ ਕਲੀਨਜ਼ਿੰਗ ਕਰਨੀ ਹੈ ਫੇਸ ਦੀ। ਉਹਦੇ ਵਾਸਤੇ ਦੁੱਧ ਕੱਚਾ ਹੋਵੇ ਤਾਂ ਬਹੁਤ ਵਧੀਆ, ਉਹਨੂੰ ਕੋਸਾ ਕਰ ਲੈਣਾ ਤੇ ਉਹਦੇ ਵਿੱਚ ਆਪਾਂ ਕਸਤੂਰੀ ਹਲਦੀ ਪਾਈ ਹੈ। ਮੇਰੇ ਕੋਲ ਕਸਤੂਰੀ ਹਲਦੀ ਸੀਗੀ, ਵਾਈਲਡ ਟਰਮੈਰਿਕ। ਤੁਹਾਡੇ ਕੋਲੇ ਨਾ ਹੋਵੇ ਤਾਂ ਤੁਸੀਂ ਘਰ ਵਾਲੀ ਹਲਦੀ ਪਾ ਸਕਦੇ ਹੋ, ਕੋਈ ਦਿੱਕਤ ਨਹੀਂ। ਠੀਕ ਹੈ, ਬਸ ਇੰਨਾ ਕਹਿ ਕਿ ਜਿਹੜੀ ਘਰ ਵਾਲੀ ਹਲਦੀ ਹੁੰਦੀ ਹੈ ਉਹ ਥੋੜ੍ਹੀ ਪਾਉਣੀ ਹੈ, ਕਿਉਂਕਿ ਥੋੜ੍ਹਾ ਜਿਹਾ ਹੋਰ ਕੋਈ ਫਰਕ ਨਹੀਂ ਹੁੰਦਾ ਦੋਵਾਂ 'ਚ, ਬਸ ਉਹ ਰੰਗ ਥੋੜ੍ਹਾ ਪੀਲਾ ਕਰ ਦਿੰਦੀ ਹੈ, ਪਰ ਉਹ ਆਪਾਂ ਬਾਅਦ 'ਚ ਫਿਰ ਸਾਫ਼ ਕਰ ਹੀ ਲੈਣਾ ਹੁੰਦਾ। ਤੇ ਜੇ ਤੁਹਾਡੇ ਕੋਲ ਹੋਵੇ ਤਾਂ ਫਿਰ ਬਹੁਤ ਵਧੀਆ ਗੱਲ ਹੈ, ਫਿਰ ਤੁਸੀਂ ਅੱਧਾ ਕੁ ਚਮਚਾ ਪਾ ਲੈਣਾ ਇਹਦੇ ਵਿੱਚ, ਦੁੱਧ ਦੇ ਵਿੱਚ। ਮੈਂ ਇਸ ਤਰ੍ਹਾਂ ਦਾ ਰੰਗ ਆਊਗਾ। ਤੇ ਇਹ ਜਿਹੜੀ ਹਲਦੀ ਹੁੰਦੀ ਹੈ ਨਾ, ਇਹਦੇ ਵਿੱਚੋਂ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੁੰਦੀ ਹੈ। ਠੀਕ ਹੈ, ਤੇ ਆਪਣੇ ਆਪ ਮਿਲ ਜਾਂਦੀ ਹੈ, ਐਸੀ ਗੱਲ ਨਹੀਂ, ਤੁਸੀਂ ਆਨਲਾਈਨ ਟਰਾਈ ਕਰਦੇ ਉੱਥੇ ਵੀ ਮਿਲ ਜੂਗੀ ਤੁਹਾਨੂੰ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਲੀਨਜ਼ਿੰਗ ਕਰਾਂਗੇ ਫੇਸ ਦੀ ਦੁੱਧ ਦੇ ਵਿੱਚ। ਮਿਲਕ ਕਲੀਨਜ਼ਿੰਗ ਹੋ ਗਈ। ਠੀਕ ਹੈ, ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜਾ ਦੁੱਧ ਹੁੰਦਾ ਉਹ ਬਹੁਤ ਅੱਛਾ ਕਲੀਨਜ਼ਿੰਗ ਮਿਲਕ ਹੈ। ਤੇ ਮੇਰੀ ਤੇ ਜਿਹੜੀ ਟਰਮੈਰਿਕ ਵੀ ਹੈ, ਹਲਦੀ ਵੀ ਹੈ, ਉਹ ਮਤਲਬ ਪਿਓਰ ਹੈ, ਕਿਉਂਕਿ ਕੋਲੇ ਖੜ੍ਹ ਕੇ ਕਢਵਾ ਬਣਵਾਈ ਹੋਈ ਹੈ। ਸਾਡੇ ਇੱਥੇ ਪਟਿਆਲੇ ਅਚਾਰ ਬਾਜ਼ਾਰ ਦੇ ਵਿੱਚ ਇੱਕ ਸ਼ੋਪ ਹੈਗੀ ਹੈ, ਜਿਹੜੇ ਕੋਲੇ ਖੜ੍ਹ ਕੇ ਹੀ ਤੁਹਾਨੂੰ ਸਾਰੇ ਤੇਲ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਦਿੰਦੇ ਨੇ। ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਕਾਟਨ ਦੇ ਨਾਲ ਸਾਫ਼ ਕਰ ਲੈਣਾ ਫੇਸ ਨੂੰ। ਤੇ ਇਹਦੇ ਵਿੱਚ ਇਹ ਖਾਸ ਗੱਲ ਹੁੰਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ ਕਿ ਤੁਸੀਂ ਆਪਣੇ ਆਈਬ੍ਰੋਜ਼ ਤੇ, ਅੱਖਾਂ ਤੇ ਵੀ ਲਗਾ ਲਓ ਤਾਂ ਕੋਈ ਦਿੱਕਤ ਨਹੀਂ।
ਜੇ ਤੁਹਾਡੇ ਐਕਨੇ ਵੀ ਹੈ ਜਾਂ ਤੁਹਾਡੇ ਫੋੜੇ ਮਤਲਬ ਫਿੰਸੀਆਂ ਟਾਈਪ ਕੰਪਲੇਂਟ ਹੈਗੀ ਹੈ ਜਾਂ ਆਇਲੀ ਸਕਿਨ ਹੈ, ਤਾਂ ਉਹ ਤੁਹਾਡਾ ਜਿਹੜੀ ਹਲਦੀ ਹੈ ਉਹ ਉਸ ਚੀਜ਼ ਨੂੰ ਸਨਬ ਕਰ ਦਿੰਦੀ ਹੈ। ਇਹ ਤੁਹਾਨੂੰ ਬਹੁਤ ਵਧੀਆ, ਇਹ ਤਾਂ ਤੁਸੀਂ ਰੂਟੀਨ ਦੇ ਵਿੱਚ ਵੀ ਸਾਫ਼ ਕਰਦੇ ਰਹੋ ਨਾ ਇਹਦੇ ਨਾਲ, ਹੋਰ ਕੁਝ ਨਹੀਂ ਕਰਨਾ ਤਾਂ ਸਵੇਰੇ ਜਿਨ੍ਹਾਂ ਦੇ ਐਕਨੀ ਪ੍ਰੋਨ ਸਕਿਨ ਹੈ, ਤੁਸੀਂ ਸਵੇਰੇ ਇਹਨੂੰ ਆਪਣਾ ਐਜ਼ ਅ ਫੇਸ ਵਾਸ਼ ਵੀ ਯੂਜ਼ ਕਰ ਸਕਦੇ ਹੋ। ਥੋੜ੍ਹਾ ਦੁੱਧ ਦੇ ਵਿੱਚ ਇਹ ਪਾਓ ਹਲਦੀ, ਚਾਹੇ ਘਰ ਵਾਲੀ ਪਾ ਲਓ, ਤੇ ਬਹੁਤ ਵਧੀਆ ਤੁਹਾਡੀ ਫੇਸ ਕਲੀਨਜ਼ਿੰਗ ਹੋ ਜਾਂਦੀ ਹੈ। ਹੋ ਗਿਆ ਸਾਫ਼। ਸਰਦੀਆਂ ਦੇ ਵਿੱਚ ਨਾ Facial ਬਹੁਤ ਜ਼ਰੂਰੀ ਹੈ। ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਹੋਰ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਹਵਾ ਵੀ ਡਰਾਈ ਹੁੰਦੀ ਹੈ ਅੱਜ ਕੱਲ੍ਹ, ਤੇ ਫਿਰ ਇਹਨੂੰ ਸਪਲ ਕਰਨ ਲਈ ਸਕਿਨ ਨੂੰ, ਇਹਦਾ ਜਿਹੜਾ ਅੱਜ ਆਪਾਂ Facial ਕਰਾਂਗੇ ਨਾ, ਇਹਦਾ ਬਹੁਤ ਬਹੁਤ ਆਸਮ ਵਾਲਾ ਰਿਜ਼ਲਟ ਆਉਣ ਵਾਲਾ ਹੈ ਤੁਹਾਡੇ ਕੋਲ। ਗੋਲਡ ਫੇਸ਼ੀਅਲ ਹੈ ਇਹ, ਬਸ ਸਕਿਨ ਐਨ ਚਮਕਾ ਦਿੰਦਾ ਹੈ। ਲਓ ਜੀ, ਹੁਣ ਆਪਾਂ ਲੈਣਾ ਜੀ ਓਟਸ ਪਾਊਡਰ, ਠੀਕ ਹੈ, ਜਿਹੜਾ ਕਿ ਮੈਂ ਲੈ ਕੇ ਆਈ ਹੋਈ ਹਾਂ ਆਪਣੇ ਕੋਲ, ਠੀਕ ਹੈ। ਓਟਸ ਪਾਊਡਰ ਮੈਂ ਇਹਦੇ 'ਚ ਰੱਖ ਲਿਆ ਹੋਇਆ ਪਾਊਡਰ ਬਣਾ ਕੇ ਇਸ ਤਰ੍ਹਾਂ ਦੀ ਟਰੇ ਵਿੱਚ, ਠੀਕ ਹੈ। ਤੇ ਉਹਦੇ ਵਿੱਚ ਆਪਾਂ ਪਾਉਣਾ ਇਹ ਇੱਕ ਚਮਚਾ ਆਪਾਂ ਓਟਸ ਪਾਊਡਰ ਦਾ ਲੈਣਾ ਤੇ ਇੱਕ ਚਮਚਾ ਆਪਾਂ ਨਾ ਅੱਧਾ ਕੁ ਚਮਚਾ ਆਪਾਂ ਕਸਤੂਰੀ ਹਲਦੀ ਲੈਣੀ ਹੈ, ਜਿਹੜੀ ਆਪਾਂ ਹੁਣੇ ਯੂਜ਼ ਕੀਤੀ ਸੀ। ਮੇਰੇ ਕੋਲ ਮੈਂ ਤੁਹਾਨੂੰ ਦੱਸਿਆ ਵੀ ਹੈਗੀ ਆ। ਤੁਸੀਂ ਜੇ ਇਹ ਹੈ ਤੁਹਾਡੇ ਕੋਲੇ ਤਾਂ ਅੱਧਾ ਕੁ ਚਮਚਾ ਲੈ ਲਿਓ ਕਸਤੂਰੀ ਹਲਦੀ ਹੈ ਤਾਂ, ਜੇ ਦੂਜੀ ਹੈ ਘਰ ਵਾਲੀ ਹੈ ਨਾ ਸੌਰੀ, ਹਾਂ ਫਿਰ ਤੁਸੀਂ ਥੋੜ੍ਹੀ ਲੈਣੀ ਹੈ, ਫਿਰ ਤੁਸੀਂ ਚੌਥਾ ਹਿੱਸਾ ਹੀ ਲਿਓ ਚਮਚੇ ਦਾ, ਕਿਉਂਕਿ ਉਹਦੇ 'ਚ ਰੰਗ ਬਹੁਤ ਹੁੰਦਾ ਹਲਦੀ 'ਚ, ਠੀਕ ਹੈ। ਤੇ ਲਓ ਜੀ, ਮੈਂ ਇੰਨਾ ਸਾਰਾ ਇੰਨੀ ਸਾਰੀ ਹਲਦੀ ਲੈ ਲਈ, ਐਡਾ ਕੁ ਚਮਚਾ, ਠੀਕ ਹੈ। ਇਹਦੇ 'ਚ ਪਾ ਲਈ ਓਟਸ ਪਾਊਡਰ ਦੇ ਵਿੱਚ। ਨੋਟ ਕਰਦੇ ਜਾਣਾ ਤੁਸੀਂ, ਆਪਣੇ ਲਿਖ ਲੈਣਾ ਇੱਕ ਕਾਗਜ਼ ਦੇ ਉੱਤੇ ਵੀ ਕੀ ਕੀ ਸਟੈਪ ਹੈ। ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਉਣਾ ਐਲੋਵੀਰਾ ਜੈਲ। ਲਓ ਜੀ, ਇਹ ਐਲੋਵੀਰਾ ਜੈਲ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ, ਫੇਸ ਦੇ ਉੱਤੇ ਹਮੇਸ਼ਾ ਹੀ ਐਲੋਵੀਰਾ ਜੈਲ ਜਿਹੜੀ ਆ ਉਹ ਬਾਜ਼ਾਰੋਂ ਲੈ ਲਿਆ ਕਰੋ। ਜਿਹੜੀ ਘਰ ਵਾਲੀ ਐਲੋਵੀਰਾ ਜੈਲ ਹੁੰਦੀ ਹੈ ਨਾ, ਉਹਦੇ ਵਿੱਚ ਕਈ ਵਾਰੀ ਪ੍ਰੋਪਰ ਉਹ ਸਾਫ਼ ਨਹੀਂ ਹੁੰਦਾ, ਜਿਹੜਾ ਉਹਦੇ 'ਚ ਜ਼ਹਿਰੀਲੇ ਕਣ ਜਿਹੇ ਹੁੰਦੇ ਆ। ਮੈਂ ਤੁਹਾਨੂੰ ਦੱਸਿਆ ਸੀ ਕੋਸ਼ਿਸ਼ ਕਰੋ ਵੀ ਟਰਾਂਸਪੇਰੈਂਟ ਵਾਲੀ ਮਿਲ ਜਵੇ, ਫਿਰ ਬਾਹਲੀ ਅੱਛੀ ਗੱਲ ਹੈ, ਠੀਕ ਹੈ। ਤੇ ਮੈਂ ਤੁਹਾਨੂੰ ਇਹਦਾ ਨੀਚੇ ਆਨਲਾਈਨ ਦਾ ਜਿਹੜਾ ਇਹਦਾ ਲਿੰਕ ਹੈਗਾ ਉਹ ਵੀ ਸ਼ੋਅ ਕਰ ਦੂੰਗੀ, ਤੁਸੀਂ ਉੱਥੋਂ ਲੈ ਸਕਦੇ ਹੋ। ਲਓ ਜੀ, ਆਪਾਂ ਐਲੋਵੀਰਾ ਜੈਲ ਵੀ ਪਾ ਲਈ ਇਹਦੇ 'ਚ, ਠੀਕ ਹੈ। ਤੇ ਹੁਣ ਆਪਾਂ ਇਹਦੇ 'ਚ, ਜੇ ਤੁਸੀਂ ਐਲੋਵੀਰਾ ਜੈਲ ਤੁਹਾਨੂੰ ਨਾ ਸੂਟ ਕਰਦੀ ਹੋਵੇ ਤਾਂ ਗਲਿਸਰੀਨ ਪਾ ਸਕਦੇ ਹੋ ਤੁਸੀਂ, ਠੀਕ ਹੈ, ਇਹ ਤੁਹਾਡੀ ਮਰਜ਼ੀ ਹੈ। ਜੇ ਬਹੁਤ ਜ਼ਿਆਦਾ ਡਰਾਈ ਸਕਿਨ ਹੈ ਤਾਂ ਵੀ ਤੁਸੀਂ ਦੋਨੋਂ ਚੀਜ਼ਾਂ ਵੀ ਐਡ ਕਰ ਸਕਦੇ ਹੋ, ਠੀਕ। ਕਈ ਭੈਣਾਂ ਲਿਖਦੀਆਂ ਨੇ ਕਿ ਸਾਡੀ ਸਕਿਨ ਤਾਂ ਬਹੁਤ ਜ਼ਿਆਦਾ ਹੀ ਡਰਾਈ ਹੈ। ਲਓ ਜੀ, ਆਪਾਂ ਇਹ ਤਿੰਨ ਚੀਜ਼ਾਂ ਮਿਕਸ ਕਰ ਲਈਆਂ, ਕਸਤੂਰੀ ਹਲਦੀ, ਓਟਸ ਪਾਊਡਰ ਤੇ ਐਲੋਵੀਰਾ ਜੈਲ, ਠੀਕ ਹੈ। ਇਹਨਾਂ ਨੂੰ ਆਪਾਂ ਪਾਊਡਰ ਫਾਰਮ ਸੀਗੀ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ, ਤੇ ਇਹ ਨਾ ਤੁਹਾਡਾ ਪੇਸਟ ਬਣ ਜੂਗਾ। ਆਪਾਂ ਇਹਨੂੰ ਪੇਸਟ ਹੀ ਬਣਾਉਣਾ ਹੈ, ਬਹੁਤ ਜ਼ਿਆਦਾ ਲਿਕੁਇਡ ਹੀ ਨਹੀਂ ਕਰਨਾ ਇਹਨੂੰ ਆਪਾਂ, ਠੀਕ ਹੈ। ਤੇ ਹੁਣ ਆਪਾਂ ਇਹਨੂੰ, ਇਹਦਾ ਜਿਹੜਾ ਤੁਹਾਡੇ ਕੋਲੇ ਰਿਜ਼ਲਟ ਆਉਣਾ ਹੈ, ਓਟਸ ਪਾਊਡਰ ਬਹੁਤ ਬਹੁਤ ਵਧੀਆ ਹੁੰਦੇ ਨੇ ਸਕਿਨ ਲਈ। ਤੇ ਹੁਣ ਇਹਨੂੰ ਆਪਾਂ ਅੱਜ ਆਪਣਾ ਗੋਲਡ ਫੇਸ਼ੀਅਲ ਹੈ ਤਾਂ ਮੇਨ ਇਨਗਰੀਡੀਐਂਟ ਆਪਣਾ ਹਲਦੀ ਰਹੂਗੀ ਅੱਜ, ਠੀਕ ਹੈ। ਜਿਵੇਂ ਪਿਛਲੀ ਆਪਾਂ ਕੀਤੀ ਸੀਗੀ ਹਾਈਡਰਾ Facial ਦਾ ਬਹੁਤ ਸਾਰੇ ਰਿਸਪੌਂਸ ਆ ਰਹੇ ਨੇ ਕਿ ਹਾਈਡਰਾ Facial ਦਾ ਰਿਜ਼ਲਟ ਬਹੁਤ ਅੱਛਾ ਹੈ। ਜ਼ਰੂਰੀ ਨਹੀਂ ਹੈਗਾ ਵੀ ਜੇ ਆਪਾਂ ਚੇਂਜ ਕਰਕੇ ਕਰਨਾ, ਜੇ ਤੁਹਾਨੂੰ ਦੁਬਾਰਾ ਜ਼ਰੂਰਤ ਮਹਿਸੂਸ ਹੁੰਦੀ ਹੈ ਤੁਸੀਂ ਮਹੀਨੇ 'ਚ ਉਹਨੂੰ ਦੋ ਵਾਰੀ ਵੀ ਕਰ ਸਕਦੇ ਹੋ, ਕੋਈ ਨੁਕਸਾਨ ਕੋਈ ਨਹੀਂ ਕਰੂਗਾ ਉਹ, ਠੀਕ ਹੈ। ਤਾਂ ਜੇ ਜਿਨ੍ਹਾਂ ਦੀ ਡਰਾਈ ਜ਼ਿਆਦਾ ਸਕਿਨ ਹੈ ਤਾਂ ਇਹ ਮੈਂ ਮੈਂ ਮਤਲਬ ਤਾਂ ਬਦਲ ਬਦਲ ਕੇ ਕਰਦੀ ਹੁੰਦੀ ਹਾਂ, ਕਿਉਂਕਿ ਕਈ ਵਾਰੀ ਇੱਕ ਚੀਜ਼ ਦਾ ਤੁਹਾਡੇ ਤੇ ਬਾਡੀ ਦੇ ਉੱਤੇ ਜ਼ਿਆਦਾ ਇਫੈਕਟ ਆਉਂਦਾ, ਤਾਂ ਫਿਰ ਇਸ ਕਰਕੇ ਬਦਲ ਕੇ ਕਰਕੇ ਦੇਖ ਲਓ। ਤੁਹਾਨੂੰ ਜਿਹੜਾ ਲੱਗਦਾ ਕਿ ਆਹ ਮੈਨੂੰ ਜ਼ਿਆਦਾ ਸੈੱਟ ਬੈਠ ਰਿਹਾ, ਉਹਨੂੰ ਰਿਪੀਟ ਕਰ ਲਓ, ਠੀਕ ਹੈ। ਜਿਵੇਂ ਕਈ ਭੈਣਾਂ ਨੂੰ ਹੁਣ ਗਲਿਸਰੀਨ ਸੂਟ ਨਹੀਂ ਕਰਦੀ, ਫਿਰ ਉਹ ਤਾਂ ਉਹ ਵਾਲਾ ਨਹੀਂ ਨਾ ਕਰ ਸਕਦੇ, ਫਿਰ ਇਹਦੇ ਵਿੱਚ ਤੁਸੀਂ ਗਲਿਸਰੀਨ ਨਹੀਂ ਪਾਈ ਆਪਾਂ, ਤੇ ਫਿਰ ਤੁਸੀਂ ਹਲਦੀ ਵਾਲਾ ਟਰੀਟਮੈਂਟ ਇਹ ਵਾਲਾ ਕਰ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਤੁਸੀਂ ਲਾ ਲੈਣਾ, ਇੱਦਾਂ ਹੀ ਖੜਮਾ ਜਿਹਾ ਹੀ ਰਹੂਗਾ। ਮੈਂ ਤੁਹਾਨੂੰ ਕੀ ਹਮੇਸ਼ਾ ਕਹਿੰਦੀ ਹਾਂ ਕਿ ਜਿਹੜੀਆਂ ਇਹ ਰੈਮੀਡੀਜ਼ ਹੁੰਦੀਆਂ ਇਹਨਾਂ ਦੀ ਕੁਆਂਟਿਟੀ ਦਾ ਧਿਆਨ ਰੱਖਿਆ ਕਰੋ, ਜ਼ਿਆਦਾ ਮਾਤਰਾ 'ਚ ਲਾਉਣੀਆਂ ਪੈਂਦੀਆਂ ਇਹ, ਠੀਕ ਹੈ। ਵੈਸੇ ਦੂਜੀਆਂ ਵੀ ਜਿਹੜੀਆਂ ਆਪਾਂ ਕਰੀਮਾਂ ਲਾਉਂਦੇ ਹਾਂ ਉਹਦਾ ਅਸਲੀ ਰਿਜ਼ਲਟ ਤਾਂ ਹੀ ਆਉਂਦਾ ਜੇ ਪ੍ਰੋਪਰ ਕੁਆਂਟਿਟੀ ਲਾਈਏ ਆਪਾਂ। ਜੇ ਕੁਆਂਟਿਟੀ ਘੱਟ ਰਹਿ ਜੇ ਫਿਰ ਉਹਦਾ ਉਹ ਰਿਜ਼ਲਟ ਨਹੀਂ ਆਉਂਦਾ ਜਿਹੜਾ ਅਸੀਂ ਉਹਦੇ ਐਕਸਪੈਕਟ ਕਰ ਰਹੇ ਹੁੰਦੇ ਹਾਂ। ਲਓ ਜੀ, ਤੇ ਹੁਣ ਆਪਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਾ ਕੇ ਰੱਖਣਾ। ਆਪਾਂ ਇਹਨੂੰ ਹੁਣ ਦਸ ਪੰਦਰਾਂ ਮਿੰਟ ਸੁੱਕਣ ਦੇਣਾ। ਸੁੱਕਣ ਬਸ ਸੁੱਕਣ ਦਾ ਇਹਨੇ ਬਾਹਲਾ ਕੀ ਹੈ, ਪਰ ਜਿੰਨਾ ਕੁ ਵੀ ਸੁੱਕ ਜਾਊਗਾ ਦਸ ਪੰਦਰਾਂ ਮਿੰਟ ਦੇ ਵਿੱਚ ਇਹਨੂੰ ਆਪਾਂ, ਇਹ ਐਕਸਫੋਲੀਏਟਰ ਹੈ, ਇਹ ਸਾਡੀ ਸਕਿਨ ਨੂੰ ਐਕਸਫੋਲੀਏਟ ਕਰਦਾ ਹੈ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਫਿਰ ਆਪਾਂ ਉਤਾਰਨ ਵੇਲੇ ਇਹਦੀ ਹਲਕੀ ਜਿਹੀ ਮਸਾਜ ਕਰਾਂਗੇ। ਲਓ ਜੀ, ਪੰਦਰਾਂ ਮਿੰਟ ਹੋ ਗਏ ਮੈਨੂੰ, ਤੇ ਹੁਣ ਆ ਦੇਖੋ ਤੁਸੀਂ ਡਰਾਈ ਜਿਹਾ ਹੋ ਚੁੱਕਿਆ, ਸੈਮੀ ਡਰਾਈ ਜਿਹਾ। ਇਸ ਤੋਂ ਜ਼ਿਆਦਾ ਡਰਾਈ ਆਪਾਂ ਨੂੰ ਕਰਨ ਦੀ ਲੋੜ ਨਹੀਂ ਇਹਨੂੰ, ਇੰਨਾ ਸੈਮੀ ਡਰਾਈ ਕਰਕੇ ਤੇ ਫਿਰ ਇਹਨੂੰ ਆਪਾਂ ਹਲਕੇ ਹੱਥ ਨਾਲ, ਹੱਥ ਮੈਂ ਧੋ ਲਏ, ਹੱਥਾਂ ਤੇ ਵੀ ਲਾਈ ਸੀ, ਤੇ ਇੱਦਾਂ ਆਪਾਂ ਇਹਨੂੰ ਉਤਾਰਾਂਗੇ, ਠੀਕ ਹੈ। ਇਹ ਤੁਸੀਂ ਨੀਚੇ ਆਪਣਾ ਕੋਈ ਜਾਂ ਤਾਂ ਤੁਸੀਂ ਤਾਂ ਬਾਥਰੂਮ 'ਚ ਕਰਿਓ ਤਾਂ ਕੋਈ ਦਿੱਕਤ ਨਹੀਂ ਕਿ ਤੁਸੀਂ ਉੱਥੇ ਡੁੱਲ ਵੀ ਜਾਊਗਾ ਤਾਂ ਕੋਈ ਦਿੱਕਤ ਨਹੀਂ ਇਹ, ਤੇ ਨਹੀਂ ਤਾਂ ਨੀਚੇ ਕੋਈ ਅਖਬਾਰ ਵਗੈਰਾ ਵਿਛਾ ਲਓ, ਉੱਥੋਂ ਫਿਰ ਚੱਕ ਕੇ ਆਪਾਂ ਸਿੱਟ ਦਾਂਗੇ ਇਹਨੂੰ। ਲਓ ਜੀ, ਇੱਦਾਂ ਆਪਾਂ ਇਹਨੂੰ ਸਾਫ਼ ਕਰ ਲੈਣਾ। ਬਹੁਤ ਵਧੀਆ ਰਿਜ਼ਲਟ ਨੇ ਇਸ ਵਾਲੇ Facial ਦਾ ਤਾਂ ਨਾ ਤੁਸੀਂ ਹੈਰਾਨ ਹੋ ਜਾਓਗੇ। ਓਟਸ ਦਾ ਤਾਂ ਇੰਨਾ ਜ਼ਿਆਦਾ ਇਫੈਕਟ ਆਊਗਾ ਤੁਹਾਡੇ ਫੇਸ ਦੇ ਉੱਤੇ, ਤੁਸੀਂ ਖੁਸ਼ ਹੋ ਜਾਣਾ, ਰੂਹ ਖੁਸ਼ ਹੋ ਜਾਣੀ ਕਰਕੇ, ਤੁਸੀਂ ਤਾਂ ਜਗਣ ਲੱਗ ਜਾਣਾ। ਐਤਕੀ ਸਰਦੀਆਂ ਦੇ ਵਿੱਚ ਤੁਸੀਂ ਆਪਣਾ ਮਤਲਬ ਪੂਰਾ ਧਿਆਨ ਰੱਖੋ, ਬਾਕੀ ਧੁੱਪ 'ਚ ਸੇਕੋ, ਧੁੱਪ 'ਚ ਬੈਠਣਾ ਬਹੁਤ ਜ਼ਰੂਰੀ ਹੈ। ਐ ਨਹੀਂ ਸੋਚਣਾ ਹੈਗਾ ਕਿ ਮੇਰਾ ਰੰਗ ਕਾਲਾ ਹੋ ਜਾਊਗਾ ਜਾਂ ਕੁਛ ਹੋ ਜਾਊਗਾ, ਟੈਨਿੰਗ ਹੋ ਜਾਊਗੀ, ਉਹਦੇ ਵੀ ਇਲਾਜ ਨੇ, ਬਹੁਤ ਸਾਰੀਆਂ ਰੈਮਡੀਜ਼ ਹੈਗੀਆਂ ਜਿਹਦੇ ਵਿੱਚ ਆਪਾਂ ਉਹਨਾਂ ਨੂੰ ਠੀਕ ਕਰਦੇ ਰਹਾਂਗੇ। ਬਾਕੀ ਇਹ ਹੈ ਵੀ ਆਪਣਾ ਕਿਉਂਕਿ ਨੈਚੁਰਲ ਐਨਵਾਇਰਮੈਂਟ ਦੇ ਵਿੱਚ ਅਸੀਂ ਬੈਠਣੋਂ ਹੀ ਹਟ ਗਏ। ਤੇ ਸਾਡੇ ਲਈ ਤਾਂ ਗੁੱਡ ਲੱਕ ਹੈ ਕਿ ਸਾਡੇ ਇੰਨੀ ਠੰਡ ਪੈਂਦੀ ਹੈ ਤੇ ਅਸੀਂ ਦੋ ਚਾਰ ਮਹੀਨੇ ਮਤਲਬ ਸਾਡੀ ਬਾਡੀ ਧੁੱਪ ਮੰਗਦੀ ਹੈ। ਨਹੀਂ ਤਾਂ ਕਈ ਸਟੇਟਾਂ ਤਾਂ ਇਹੋ ਜਿਹੀਆਂ ਜਿੱਥੇ ਹਮੇਸ਼ਾ ਹੀ ਗਰਮੀ ਰਹਿੰਦੀ ਹੈ ਤੇ ਉਹ ਧੁੱਪੇ ਜਾ ਹੀ ਨਹੀਂ ਸਕਦੇ, ਤੇ ਫਿਰ ਵਿਟਾਮਿਨ ਡੀ ਉਹਨਾਂ ਨੂੰ ਡੱਬੀਆਂ ਵਾਲਾ ਹੀ ਖਾਣਾ ਪੈਂਦਾ। ਆਪਣੇ ਵੀ ਹੁਣ ਤਾਂ ਸ਼ੁਰੂ ਹੋ ਗਿਆ ਵਿਟਾਮਿਨ ਡੀ ਦੀ ਕਮੀ, ਬਹੁਤ ਲੋਕਾਂ ਨੂੰ ਇਹ ਟੈਸਟਾਂ ਦੇ ਵਿੱਚ ਆ ਰਹੀ ਹੈ। ਉਹਦਾ ਰੀਜ਼ਨ ਇਹੀ ਹੈ ਕਿ ਗਰਮੀਆਂ 'ਚ ਤਾਂ ਚਲੋ ਸਾਡੀ ਮਜਬੂਰੀ ਹੈ ਵੀ ਅਸੀਂ ਧੁੱਪੇ ਨਹੀਂ ਬੈ ਮਤਲਬ ਬਹੁਤਾ ਜਾਂਦੇਗੇ, ਤੇ ਪਰ ਸਰਦੀਆਂ 'ਚ ਤਾਂ ਸਾਨੂੰ ਖੂਬ ਧੁੱਪ Enjoy ਕਰੋ, ਖੂਬ ਬੈਠੋ ਆਰਾਮ ਨਾਲ ਧੁੱਪੇ, ਠੀਕ ਹੈ। ਠੀਕ ਹੈ, ਮਸਾਜ ਕਰੀਮ ਵਾਸਤੇ ਮੈਂ ਤੁਹਾਨੂੰ ਦੱਸ ਦਿੰਦੀ ਕੀ ਕੀ ਚਾਹੀਦਾ ਆਪਾਂ ਨੂੰ। ਤਾਂ ਆਪਾਂ ਨੂੰ ਦਹੀਂ ਚਾਹੀਦੀ ਹੈ, ਦਹੀਂ ਯੋਗਰਟ ਚਾਹੀਦਾ। ਯੋਗਰਟ ਨਹੀਂ ਹੈਗਾ ਤਾਂ ਯੋਗਰਟ ਇਦਾਂ ਹੀ ਬਣਦਾ। ਦੇਖੋ ਤੁਸੀਂ ਦਹੀਂ ਨੂੰ ਇਦਾਂ ਛਾਨਣੀ 'ਚ ਪਾ ਲਓ, ਠੀਕ ਹੈ, ਕੁਛ ਦੇਰ ਪਿਆ ਰਹਿਣ ਦੋ ਤੇ ਇਦਾਂ ਦੇਖੋ ਪਾਣੀ ਛੱਡ ਗਿਆ ਹੇਠਾਂ। ਕਰੜੀ ਸੀ ਮੇਰੀ ਦਹੀਂ ਬਿਲਕੁਲ, ਫਿਰ ਵੀ ਤੁਸੀਂ ਦੇਖੋ ਵੀ ਪਾਣੀ ਛੱਡਿਆ ਨਹੀਂ। ਤੇ ਜਿਹੜਾ ਹੁਣ ਬਣੂਗਾ ਨਾ, ਜਿਹੜਾ ਹੁਣ ਮੇਰੇ ਕੋਲ ਦਹੀਂ ਹੈ, ਮਾਈ ਗੋਡ, ਇਹ ਤਾਂ ਇੰਨਾ ਪਿਆਰਾ ਬਣਿਆ ਹੈ, ਇੰਨਾ ਪਿਆਰਾ ਬਣਦਾ ਹੈ ਨਾ, ਕਰੀਮ ਹੁੰਦੀ ਹੈ ਇਹ ਐਡੀ ਸੌਫਟ, ਬਸ ਤੁਸੀਂ ਤੁਹਾਡਾ ਜੀ ਕਰੀ ਜਾਊਗਾ ਵੀ ਮੈਂ ਫੇਸ ਮਸਾਜ ਕਰੀ ਹੋਈ ਜਾਵਾਂ, ਇੰਨਾ ਪਿਆਰਾ ਬਣੂਗਾ ਇਹ। ਤੇ ਇਹਦੇ ਵਿੱਚ ਹੋਰ ਕੀ ਪਾਉਣਾ ਮੈਂ ਤੁਹਾਨੂੰ ਉਹ ਦੱਸਦੀ ਹਾਂ। ਹਲਦੀ ਫੇਰ ਪਾਵਾਂਗੇ, ਠੀਕ ਹੈ। ਹਲਦੀ ਬਿਨਾਂ ਤਾਂ ਆਪਣਾ ਗੱਲ ਬਣਨੀ ਨਹੀਂ ਗੀ, ਕਿਉਂਕਿ ਸਾਡੇ Facial ਦਾ ਨਾਂ ਹੀ ਗੋਲਡ ਫੇਸ਼ੀਅਲ ਹੈ, ਤੇ ਫਿਰ ਅੱਜ ਸਾਰਾ ਕੁਝ ਗੋਲਡ ਹੀ ਚਾਹੀਦਾ ਹੈ। ਇੰਨਾ ਮਹਿੰਗਾ ਗੋਲਡ ਹੈ ਤੇ ਆਪਾਂ ਤਾਂ ਫਿਰ ਘਰੇ ਹੀ ਇਸਤੇਮਾਲ ਕਰੀ ਚੱਲਾਂਗੇ, ਠੀਕ ਹੈ। ਉਵੇਂ ਪਾਉਣੀ ਹੈ ਅੱਧਾ ਚਮਚਾ, ਠੀਕ ਹੈ। ਲਓ ਜੀ, ਮੈਂ ਪਾ ਲਈ, ਠੀਕ ਹੈ। ਇਹਦੇ 'ਚ ਆਪਾਂ ਸਰਫਾ ਨਹੀਂ ਕਰਨਾਗਾ ਵੀ ਵੇਸਟ ਹੋ ਜੀ, ਵੇਸਟ ਤਾਂ ਹੁੰਦਾ ਨਹੀਂ, ਜੇ ਬਚ ਗਿਆ ਤਾਂ ਮਸਾਜ ਕਰੀਮ ਹੀ ਬਣ ਗਈ ਇੱਕ ਆਪਣੀ, ਤੇ ਤੁਸੀਂ ਫਰਿੱਜ 'ਚ ਰੱਖ ਦਿਓ, ਕੱਲ੍ਹ ਨੂੰ ਫਿਰ ਯੂਜ਼ ਕਰ ਲਿਓ, ਪਰਸੋਂ ਨੂੰ ਕਰ ਲਿਓ। ਤੇ ਜਿਨ੍ਹਾਂ ਦੀ ਡਰਾਈ ਸਕਿਨ ਹੈ ਉਹਨਾਂ ਨੇ ਇਹਦੇ ਵਿੱਚ ਸਿਰਫ ਦੋ ਚੀਜ਼ਾਂ ਨਹੀਂ ਪਾਉਣੀਆਂ। ਜਿਨ੍ਹਾਂ ਦੀ ਤਾਂ ਮਤਲਬ ਆਇਲੀ ਸਕਿਨ ਹੈ ਉਹਨਾਂ ਨੂੰ ਤਾਂ ਦੋ ਹੀ ਚੀਜ਼ਾਂ ਬਹੁਤ ਹੈ, ਠੀਕ ਹੈ। ਤੇ ਜਿਨ੍ਹਾਂ ਦੀ ਡਰਾਈ ਸਕਿਨ ਹੈ ਤੇ ਉਹ ਫਿਰ ਤੁਸੀਂ ਇਹਦੇ ਵਿੱਚ ਹਨੀ ਪਾ ਲਿਓ, ਸ਼ਹਿਦ, ਜਾਂ ਫਿਰ ਤੁਸੀਂ ਗਲਿਸਰੀਨ ਪਾ ਲਿਓ ਜੇ ਸ਼ਹਿਦ ਨਾ ਹੋਵੇ, ਠੀਕ ਹੈ। ਲਓ ਜੀ, ਹੁਣ ਮੈਂ ਇਹਦੇ 'ਚ ਮੈਂ ਪਾਉਣ ਲੱਗੀ ਹਾਂ ਸ਼ਹਿਦ, ਕਿਉਂਕਿ ਗਲਿਸਰੀਨ ਵਾਲੇ ਮੈਂ ਬਹੁਤ ਸਾਰੀਆਂ ਟੋਨਰ ਟੂਨਰ ਯੂਜ਼ ਕਰਦੀ ਰਹਿੰਦੀ ਹਾਂ, ਇਸ ਕਰਕੇ ਗਲਿਸਰੀਨ ਤਾਂ ਮੈਂ ਰੋਜ਼ ਹੀ ਯੂਜ਼ ਕਰਦੀ ਹਾਂ। ਤੇ ਅੱਜ ਮੈਂ ਇਹਦੇ 'ਚ ਸ਼ਹਿਦ ਪਾ ਲੈਂਦੀ ਹਾਂ। ਤੇ ਸ਼ਹਿਦ ਥੋੜ੍ਹਾ ਹੀ ਪਾਉਂਗੀ ਮੈਂ, ਅੱਧਾ ਕੁ ਚਮਚਾ, ਬਾਹਲੇ ਦੀ ਲੋੜ ਨਹੀਂ ਹੁੰਦੀ, ਮੈਂ ਤਾਂ ਅੰਦਾਜ਼ੇ ਨਾਲ ਹੀ ਪਾ ਲਿਆ, ਠੀਕ ਹੈ, ਜਿਨ੍ਹਾਂ ਦੀ ਡਰਾਈ ਸਕਿਨ ਹੈ, ਤੇ ਨਹੀਂ ਤਾਂ ਫਿਰ ਲਓ ਜੀ, ਇੱਕ ਸਾਰ ਕਰੀਮ ਬਣ ਗਈ ਬਿਲਕੁਲ। ਤੇ ਇਹ ਆਪਣੀ ਮਸਾਜ ਕਰੀਮ ਰੈਡੀ ਹੋ ਗਈ ਹੁਣ। ਤੇ ਹੁਣ ਆਪਾਂ ਕਰਾਂਗੇ ਦਸ ਪੰਜ ਤੋਂ ਲੈ ਕੇ ਦਸ ਮਿੰਟ ਤੱਕ ਮਸਾਜ ਕਰਾਂਗੇ ਸੌਫਟ ਹੱਥ ਦੇ ਨਾਲ। ਇਹਦੇ 'ਚ ਨਾ ਇੱਕ ਤੁਸੀਂ ਸ਼ਬਦ ਸੁਣਦੇ ਹੋਵੋਗੇ ਬਹੁਤ ਸਾਰੀਆਂ ਵੀਡੀਓ 'ਚ, ਗੁਆਸ਼ਾ, ਠੀਕ ਹੈ। ਤਾਂ ਉਹ ਮੈਂ ਦੇਖਦੀ ਹੁੰਦੀ ਕਮੈਂਟਾਂ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਵੀ ਗੁਆਸ਼ਾ ਕੀ ਹੁੰਦਾ, ਤੇ ਵੀਡੀਓ ਵਾਲੇ ਨੇ ਜਵਾਬ ਨਹੀਂ ਦਿੱਤਾ ਹੁੰਦਾ ਵਾ, ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੀ ਹੁੰਦਾ ਉਹ। ਕੁਛ ਨਹੀਂ, ਇੱਕ ਇਸ ਤਰ੍ਹਾਂ ਦੋ ਉਹਦੇ ਮੂਹਰੇ ਮੈਟਲ ਦੇ ਪੁਆਇੰਟ ਜਿਹੇ ਹੁੰਦੇ ਆ ਤੇ ਇਸ ਤਰ੍ਹਾਂ ਦੀ ਕੁੰਡੀ ਜਿਹੀ ਹੁੰਦੀ ਹੈ ਇੱਕ, ਜਿਹਦੇ ਨਾਲ ਇੱਥੋਂ ਆਪਾਂ ਐ ਮਸਾਜ ਕਰਨੀ ਤੇ ਆਪਾਂ ਆਪਣੇ ਹੱਥ ਦਾ ਗੁਆਸ਼ਾ ਬਣਾ ਲੈਣਾ ਇੱਦਾਂ, ਪ੍ਰੈਸ਼ਰ ਦੇਣਾ ਇੱਥੇ। ਅੱਛਾ, ਆਹ ਜਿਹੜੀ ਬੋਨ ਹੈ, ਇੱਕ ਇੱਕ ਉਂਗਲੀ ਉਹਦੇ ਉਧਰਲੇ ਪਾਸੇ ਤੇ ਇੱਕ ਉਧਰਲੇ ਪਾਸੇ, ਇਦਾਂ, ਤੇ ਕੰਨ ਦੇ ਐਂਡ ਤੱਕ ਲੈ ਕੇ ਜਾਣਾ, ਕੰਨ ਕੋਲ ਤੱਕ, ਠੀਕ ਹੈ। ਆ ਲਓ, ਇਹ ਤੁਹਾਡੀ ਗੁਆਸ਼ਾ ਦਾ ਕੰਮ ਹੋ ਗਿਆ, ਠੀਕ ਹੈ। ਇਦਾਂ ਤੁਸੀਂ ਗਰਦਨ ਤੋਂ ਸ਼ੁਰੂ ਕਰਨਾ ਹੈ, ਉੱਪਰ ਨੂੰ, ਠੀਕ ਹੈ। ਪਹਿਲਾਂ ਤਾਂ ਸਟੈਪ ਵਾਈਜ਼ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਨਹੀਂ ਸਟੈਪ ਯਾਦ ਰਹਿਣਗੇ ਤਾਂ ਕੋਈ ਚੱਕਰ ਨਹੀਂਗਾ, ਬਸ ਬਹੁਤਾ ਜ਼ਿਆਦਾ ਜ਼ੋਰ ਨਹੀਂ ਲਾਉਣਾ, ਇਹ ਧਿਆਨ ਰੱਖਣਾ ਤੇ ਉੱਪਰ ਨੂੰ ਮਸਾਜ ਕਰਨੀ ਹੈ। ਹੋਰ ਕੋਈ ਐਡਾ ਇਹਦੇ ਵਿੱਚ ਮੰਤਰ ਨਹੀਂ ਹੈਗਾ ਮਸਾਜ ਦੇ ਵਿੱਚ। ਕੰਨਾਂ ਦੇ ਨਾ ਇਸ ਤਰ੍ਹਾਂ ਕਰਕੇ ਦੋਨੇ, ਇੱਕ ਉਂਗਲੀ ਉਧਰ, ਇੱਕ ਉਂਗਲੀ ਉਧਰ, ਇਦਾਂ ਵੀ ਮਸਾਜ ਜ਼ਰੂਰ ਕਰਿਆ ਕਰੋ ਜਦੋਂ ਤੁਸੀਂ ਰੂਟੀਨ 'ਚ ਹੀ ਮਸਾਜ ਕਰਦੇ ਹੋ। ਇਦਾਂ ਆ ਵੀ ਇੱਕ ਤਰ੍ਹਾਂ ਦਾ ਗੁਆਸ਼ਾ ਹੁੰਦਾ, ਤੁਹਾਡੀਆਂ ਆਹ ਵਾਲੀਆਂ ਆਹ ਚੀਜ਼ਾਂ ਨਾ ਜਿਹੜੀਆਂ ਇਦਾਂ। ਚਲੋ ਬਸ, ਕੋਈ ਇੰਸਟਰੂਮੈਂਟ ਦੀ ਜ਼ਰੂਰਤ ਨਹੀਂ, ਕੁਦਰਤ ਨੇ ਸਾਰੀਆਂ ਸਾਰੇ ਇੰਸਟਰੂਮੈਂਟ ਸਾਨੂੰ ਦਿੱਤੇ ਹੀ ਹੋਏ ਹੈ। ਆਹ ਵਾਲੇ ਜਿਹੜੇ ਪੋਟੇ ਆ, ਇਹਨੂੰ ਮੱਥੇ ਤੇ ਘਸਾਉਣਾ ਸੌਖਾ ਹੁੰਦਾ ਹੈ। ਆਹ ਕਰਨੇ ਔਖੇ ਆ, ਆਹ ਜਿਹੜੇ ਆਹ ਵਾਲੇ ਆ, ਆਹ ਸੌਖੇ ਆ। ਇਦਾਂ ਆਪਣੀਆਂ ਆਈਬ੍ਰੋਜ਼ ਨੂੰ ਉੱਪਰ ਨੂੰ ਖਿੱਚਦੇ ਹੋਏ ਇਦਾਂ ਤੇ ਅੱਖਾਂ ਬੰਦ ਕਰਕੇ, ਉਹਦੇ ਨਾਲ ਜਿਹੜੀਆਂ ਤੁਹਾਡੀਆਂ ਆਈਜ਼ ਜਿਹਦੀਆਂ ਥੱਲੇ ਨੂੰ ਆ ਜਾਂਦੀਆਂ ਨਾ ਏਜ ਨਾਲ, ਲਮਕਣ ਜਿਹੀ ਲੱਗ ਜਾਂਦਾ, ਮਾਸ ਢਿੱਲਾ ਹੋ ਜਾਂਦਾ ਤੇ ਉਹਨੂੰ ਬਹੁਤ ਜ਼ਿਆਦਾ ਇਹਦੇ 'ਚ ਐਕਸਰਸਾਈਜ਼ ਮਿਲ ਜਾਂਦੀ ਹੈ। ਇਹਨੂੰ ਵੀ ਕਿਉਂਕਿ ਦਹੀਂ ਹੈ, ਭਰ ਕੇ ਲਾਉਣਾ ਹੈ ਅੱਛੀ ਤਰ੍ਹਾਂ। ਕੁਆਂਟੀਟੀ ਦੀ ਤਾਂ ਆਪਾਂ ਪੂਰਾ ਧਿਆਨ ਰੱਖਣਾ ਕਿ ਦੱਬ ਕੇ ਕੁਆਂਟੀਟੀ ਲਾਉਣੀ ਹੈ। ਇੱਥੋਂ ਆਪਾਂ ਸਕਿਨ ਹੈ ਉੱਪਰ ਨੂੰ ਲੈ ਕੇ ਜਾਣੀ ਹੈ ਤੇ ਇੱਥੇ ਲਿਜਾ ਕੇ ਮਸਾਜ ਕਰਨੀ ਹੈ ਪੁਆਇੰਟਾਂ ਦੇ ਉੱਤੇ।
ਤੇ ਜਦੋਂ ਤੁਸੀਂ ਨਾ, ਮੈਂ ਜਿਹੜਾ ਇਸ ਤੋਂ ਆਪਾਂ ਪਹਿਲਾਂ ਸਟੈਪ ਕੀਤਾ ਸੀਗਾ ਐਕਸਫੋਲੀਏਸ਼ਨ ਵਾਸਤੇ, ਆਪਾਂ ਪੰਦਰਾਂ ਮਿੰਟ ਆਪਣੇ ਆਪ ਨੂੰ ਟਾਈਮ ਦੇਣਾ ਸੀ, ਉਦੋਂ ਤੁਸੀਂ ਹੋਰ ਕੁਝ ਨਹੀਂ ਕਰਨਾ, ਪੈਣਾ ਹੈ ਬਸ ਲਾ ਕੇ ਤੁਸੀਂ ਨਾ ਰਿਲੈਕਸ ਕਰਨਾ ਹੈ। ਜਦੋਂ ਤੁਸੀਂ ਸਿੱਧੇ ਪੈਂਦੇ ਹੋ ਨਾ, ਤੁਹਾਡੀ ਸਕਿਨ ਧਰਤੀ ਵੱਲ ਨੂੰ ਖਿੱਚੀ ਜਾਂਦੀ ਹੈ ਆਪਣੇ ਆਪ, ਮਤਲਬ ਪਿੱਛੇ ਨੂੰ, ਤਾਂ ਉਹਦੇ ਨਾਲ ਵੀ ਤੁਹਾਡੇ ਬਹੁਤ ਵਧੀਆ ਇਫੈਕਟ ਜਿਹੜੀ ਐਕਸਟਰਾ ਜੀ ਹੈ ਉਹਨੂੰ ਆਪਾਂ ਲਾਹ ਦੇਣਾ ਹੈ। ਦੇਖੋ ਸਕਿਨ ਕਿੰਨੀ ਸਾਫ਼ ਹੋ ਜਾਂਦੀ ਹੈ। ਗਲੋ ਦੀ ਕੀ ਮਜਾਲ ਹੈ, ਉਹ ਨਾ ਹੋਵੇ, ਆਪਾਂ ਫੜ ਲਿਆਵਾਂਗੇ। ਹੁਣ ਆਪਾਂ ਅਗਲਾ ਸਟੈਪ ਕਰਾਂਗੇ। ਉਹਦੇ ਵਾਸਤੇ ਸਾਨੂੰ ਚਾਹੀਦਾ ਬੇਸਣ, ਚੌਲਾਂ ਦਾ ਆਟਾ, ਠੀਕ ਹੈ। ਇੱਕ ਚਮਚਾ ਬੇਸਣ ਲੈ ਲੈਣਾ, ਮੈਂ ਇੱਥੇ ਪਾਇਆ ਹੋਇਆ, ਮੈਂ ਦੱਸ ਦਿਖਾ ਦਿੰਦੀ ਹਾਂ ਤੁਹਾਨੂੰ। ਇਹਦੇ ਵਿੱਚ ਹੀ ਇੱਕ ਖਾਨੇ 'ਚ ਮੈਂ ਪਾ ਲਿਆ ਸੀ ਕਿਉਂਕਿ ਬਾਹਲੇ ਭਾਂਡੇ ਲਿਬੜ ਜਾਂਦੇ, ਫਿਰ ਮੈਂ ਇੱਕੋ ਹੀ ਰੱਖੀ ਹੋਈ ਟਰੇ। ਇਹਦੇ ਵਿੱਚ ਹੀ ਮੈਂ ਬੇਸਣ ਪਾ ਲਿਆ, ਇਹਦੇ ਵਿੱਚ ਹੀ ਚੌਲਾਂ ਦਾ ਆਟਾ ਮੈਂ ਲੈ ਕੇ ਆਈ ਹੋਈ, ਉਹ ਪਾ ਲਾਂਗੇ ਆਪਾਂ। ਮਿਕਸ ਕਰਤੇ ਦੋਨੇ। ਇੱਕ ਚੀਜ਼ ਅੱਜ ਜਿਹੜੀ ਆਪਾਂ ਨਵੀਂ ਪਾਉਣੀ ਹੈ, ਉਹ ਪਾਉਣੀ ਹੈ ਚੰਦਨ ਪਾਊਡਰ, ਠੀਕ ਹੈ। ਹੁਣ ਆਪਾਂ ਫੇਸ ਪੈਕ ਬਣਾਵਾਂਗੇ, ਠੀਕ ਹੈ। ਲਾਸਟ ਸਟੈਪ ਆਪਣਾ ਫੇਸ ਪੈਕ ਦਾ। ਪਹਿਲੀਆਂ ਆਪਾਂ ਲੈ ਲਈਆਂ ਬੇਸਣ ਤੇ ਫਿਰ ਆਪਾਂ ਲਿਆ ਚਾਵਲਾਂ ਦਾ ਆਟਾ, ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚਾ ਦੇ ਕਰੀਬ ਚੰਦਨ ਪਾਊਡਰ, ਠੀਕ ਹੈ। ਚੰਦਨ ਪਾਊਡਰ ਪਾ ਲਿਆ ਆਪਾਂ। ਇਹ ਨਾ ਮੈਂ ਤੁਹਾਨੂੰ ਟੈਗ ਕਰ ਦੂੰਗੀ ਸਾਰੇ ਪ੍ਰੋਡਕਟਾਂ ਦੇ ਲਿੰਕ, ਜੇ ਕਿਸੇ ਨੂੰ ਆਨਲਾਈਨ ਮੰਗਾਉਣਾ ਹੋਇਆ ਤੁਸੀਂ ਉੱਥੋਂ ਮੰਗਾ ਲਿਓ, ਠੀਕ ਹੈ। ਚੰਦਨ ਪਾਊਡਰ ਦਾ ਬਹੁਤ ਵਧੀਆ ਪੈਕ ਹੁੰਦਾ, ਬਹੁਤ ਵਧੀਆ, ਠੀਕ ਹੈ। ਲਓ, ਤੇ ਇਹਨੂੰ ਆਪਾਂ ਹੁਣ ਮਿਕਸ ਕਾਹਦੇ ਨਾਲ ਕਰਨਾ ਹੈ? ਠੰਡੇ ਦੁੱਧ ਨਾਲ, ਠੀਕ ਹੈ। ਠੰਡੇ ਦੁੱਧ ਦੇ ਨਾਲ ਆਪਾਂ ਇਹਨੂੰ ਮਿਕਸ ਕਰਾਂਗੇ, ਠੀਕ ਹੈ। ਲਓ, ਤੇ ਹੁਣ ਆਪਣਾ ਤਿਆਰ ਹੋ ਗਿਆ ਇਹ ਫੇਸ ਪੈਕ। ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਤੁਸੀਂ ਨਾ ਪੈ ਜਾਣੇ ਸਿੱਧੇ, ਰਿਲੈਕਸ ਕਰਨਾ ਚੰਗੀ ਤਰ੍ਹਾਂ। ਲਓ ਜੀ, ਇਹ ਸੈਮੀ ਡਰਾਈ ਹੋ ਗਿਆ, ਖਿੱਚ ਪੈਣ ਲੱਗ ਗਈ ਫੇਸ ਦੇ ਉੱਤੇ ਤੇ ਬਹੁਤ ਜ਼ਿਆਦਾ ਖਿੱਚ ਆਪਾਂ ਨੂੰ ਲੋੜ ਨਹੀਂ ਹੁੰਦੀ ਕਿ ਜ਼ਿਆਦਾ ਖਿੱਚ ਪਾਉਣ ਦੀ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਗਿੱਲਾ ਹੱਥ ਲਗਾ ਕੇ, ਨਹੀਂ ਤਾਂ ਮੇਰੇ ਕੋਲ ਦੁੱਧ ਬਚਿਆ ਪਿਆ, ਮੈਂ ਉਹਦੇ ਨਾਲ ਹੀ ਗਿੱਲਾ ਕਰ ਲੈਣੀ ਜਿਹਦੇ 'ਚ ਆਪਾਂ ਇਹਨੂੰ ਬਣਾਇਆ ਸੀ। ਆਪਾਂ ਇਹਨੂੰ ਹਲਕੇ ਜਿਹੇ ਹੱਥ ਦੀ ਮਸਾਜ ਦੇ ਦੇਣੀ ਹੈ। ਬਲੈਕ ਹੈਡਸ ਤੇ ਹੋਰ ਸਾਰਾ ਕੁਛ ਰਿਮੂਵ ਹੋ ਜਾਂਦਾ ਨਾਲ ਹੀ, ਤੇ ਸਕਿਨ ਹੇਠੋਂ ਨਿਕਲ ਆਊਗੀ ਨਵੀਂ। ਉੱਪਰਲੀ ਡੈਡ ਸਕਿਨ ਇਹਦੇ ਨਾਲ ਉਤਰ ਜਾਂਦੀ ਹੈ, ਹਨਾ। ਆਪਣਾ ਜਿਹੜਾ ਸਾਰਾ ਆਪਾਂ ਪ੍ਰੋਸੈਸ ਕੀਤਾ ਅੱਜ, ਮੈਂ ਧੋ ਲਿਆਈ ਸੀ ਇਹਨੂੰ ਜਦੋਂ ਕੈਮਰਾ ਆਫ ਸੀਗਾ, ਮੈਂ ਨਾ ਸੋਚਿਆ ਵੀ ਮੈਂ ਹਲਦੀ ਵਾਲੇ ਘਸਾਈ ਜਾਂਦੀ ਹੈ। ਲਓ ਜੀ, ਦੇਖੋ ਸਕਿਨ ਕਿੰਨੀ ਸੋਹਣੀ ਨਿਕਲੀ ਹੇਠੋਂ, ਦੇਖੋ ਦੇਖੋ ਨਵੀਂ ਨਵੀਂ ਸਕਿਨ ਨਿਕਲੀ। ਹੁਣ ਜਦੋਂ ਕਿਉਂਕਿ ਸਕਿਨ ਹੇਠੋਂ ਸੈਂਸਿਟਿਵ ਨਵੇਂ ਸੈੱਲ ਨਿਕਲੇ ਹੈ ਨਾ, ਉੱਪਰ ਵਾਲੇ ਆਪਾਂ ਜਿਹੜੇ ਹਾਰਡ ਹੋ ਗਏ ਸੀ, ਡੈੱਡ ਹੋ ਗਏ ਸੀ, ਉਹ ਆਪਾਂ ਉਤਾਰਤੇ। ਤੇ ਹੁਣ ਇੱਕ ਕੰਮ ਦਾ ਖਿਆਲ ਕਰਨਾ ਆਪਾਂ ਇੱਕ ਚੀਜ਼ ਦਾ ਵੀ, ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਕਿ ਅੱਜ ਧੁੱਪੇ ਬਹੁਤਾ ਨਾ ਨਿਕਲੀਏ, ਠੀਕ ਹੈ। ਤੇ ਜੇ ਨਿਕਲਣਾ ਹੈ ਤੇ ਫਿਰ ਤੁਸੀਂ ਸਨਸਕਰੀਨ ਨਹੀਂ ਭੁੱਲਣੀ, ਨਾਲ ਦੀ ਨਾਲ ਹੀ ਇਹਨਾਂ ਨੂੰ ਉੱਪਰ ਨਹੀਂ ਛੱਡਣਾ ਆਪਾਂ, ਠੀਕ ਹੈ। ਨਵੇਂ ਸੈੱਲਸ ਨੂੰ ਆਪਾਂ ਬਾ ਇੱਦਾਂ ਉੱਪਰ ਨਹੀਂ ਛੱਡ ਸਕਦੇ। ਲਓ ਜੀ, ਹੁਣ ਮੈਂ ਧੋ ਕੇ ਆਉਣੀ ਹੈ। ਲਓ ਜੀ, ਦੇਖੋ ਮੈਂ ਧੋ ਲਿਆ ਫੇਸ ਤੇ ਹੁਣ ਦੇਖੋ ਸਕਿਨ, ਨਵੀਂ ਸਕਿਨ ਨਿਕਲੀ ਵਿੱਚੋਂ ਸੋਹਣੀ ਸੋਹਣੀ, ਠੀਕ ਹੈ। ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ, ਤੁਹਾਨੂੰ ਕਿਹੋ ਜਿਹੀ ਲੱਗੀ ਮੈਨੂੰ ਪਤਾ ਨਹੀਂ, ਠੀਕ ਹੈ। ਤੇ ਲਓ ਜੀ, ਫੇਸ ਹੋ ਗਿਆ ਇੱਕਦਮ ਚਕਾਚਕ। ਹਾਲੇ ਮੈਂ ਇਹਦੇ ਤੇ ਸਨਸਕਰੀਨ ਲਗਾਉਣੀ ਹੈ ਕਿਉਂਕਿ ਮੈਂ ਨਹਾਉਣਾ ਹੈ ਹਜੇ, ਤੇ ਮੈਂ ਹੁਣ ਬਸ ਤੋਂ ਵੀਡੀਓ ਆਫ ਕਰਕੇ ਪਹਿਲਾਂ ਨਹਾਉਂਗੀ ਤੇ ਫਿਰ ਹੀ ਸਨਸਕਰੀਨ ਲਗਾਉਂਗੀ। ਤੇ ਤੁਸੀਂ ਇਹ ਜ਼ਰੂਰ ਕਰਨਾ ਹੈ, ਬਹੁਤ ਵਧੀਆ ਰਿਜ਼ਲਟ ਆਊਗਾ। ਬਾਕੀ ਉਨੀ ਕੀ ਹਨਾ, ਸਾਰਿਆਂ ਦੇ ਵਿੱਚ ਕਮੀਆਂ ਪੇਸ਼ੀਆਂ ਸਭ ਦੇ ਫੇਸ ਤੇ ਹੁੰਦੀਆਂ, ਕਿਸੇ ਦੇ ਮਾੜਾ ਜਿਹਾ ਵੱਧ, ਕਿਸੇ ਦੇ ਮਾੜਾ ਜਿਹਾ ਘੱਟ, ਤੇ ਬਾਹਲੀ ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਚੰਦ 'ਚ ਵੀ ਦਾਗ ਨੇ, ਮਾੜੇ ਮੋਟੇ ਦਾਗ ਦੂਗ ਹੋਣ ਤਾਂ ਜਿੰਨਾ ਜ਼ਿਆਦਾ ਸਟ੍ਰੈਸ ਲਾਉਂਗੇ ਉਨਾ ਜ਼ਿਆਦਾ ਜ਼ਿਆਦਾ ਉਹ ਖਰਾਬ ਹੁੰਦਾ ਜਾਂਦਾ ਫੇਸ। ਇਸ ਕਰਕੇ ਕੋਈ ਸਟ੍ਰੈਸ ਨਹੀਂ ਲੈਣਾ, ਕੋਈ ਚੀਜ਼ਾਂ 'ਚ ਤੁਹਾਨੂੰ ਰਿਐਕਸ਼ਨ ਕਰਦੀ ਹੋਵੇ ਤਾਂ ਉਹਨੂੰ ਸਕਿਪ ਕਰ ਦੇਣਾ। ਬਾਕੀ ਤੁਸੀਂ Facial ਕਰੋ, Enjoy ਕਰੋ, ਰਲ ਮਿਲ ਕੇ ਕਰੋਗੀਆਂ ਤਾਂ ਹੋਰ ਵੀ ਜ਼ਿਆਦਾ ਸੋਹਣੇ ਰਿਜ਼ਲਟ ਆਉਣਗੇ, ਕਿਉਂਕਿ ਹੱਸਦੇ ਖੇਡਦੇ ਜਿਹੜਾ ਕੰਮ ਕੀਤਾ ਜਾਵੇ ਉਹਦੇ ਰਿਜ਼ਲਟ ਜ਼ਿਆਦਾ ਸੋਹਣੇ ਹੁੰਦੇ ਨੇ, ਠੀਕ ਹੈ। ਤੇ ਆਪਣੇ ਆਪ ਨੂੰ ਰੋਜ਼ ਕਿਹਾ ਕਰੋ, ਤੇਰੇ ਨਾਲ ਦਾ ਹੋਰ ਕੋਈ ਨਹੀਂ। ਸੱਚੀ ਨਹੀਂ ਹੁੰਦਾ, ਹਰ ਇੱਕ ਬੰਦਾ ਆਪਣੇ ਆਪ 'ਚ ਇਕੱਲਾ ਹੈ, ਉਹਦੇ ਨਾਲ ਦਾ ਹੋਰ ਕੋਈ ਨਹੀਂ ਹੁੰਦਾ, ਸਮਝ ਗਏ? ਖੁਸ਼ ਰਹੋ, ਆਪਣੀ ਲਾਈਫ ਨੂੰ Enjoy ਕਰੋ, ਛੋਟੀ ਛੋਟੀਆਂ ਗੱਲਾਂ 'ਚ ਖੁਸ਼ੀਆਂ ਲੱਭਦੇ ਰਹੋ, Facial ਕਰਕੇ ਮੈਨੂੰ ਤਾਂ ਕਿੰਨੀ ਖੁਸ਼ੀ ਮਿਲ ਰਹੀ ਹੈ, ਜਿਹਦੇ ਤੇ ਕੁਝ ਨਹੀਂ ਖਰਚਾ ਕੀਤਾ। ਅੱਧੇ ਘੰਟੇ ਦਾ ਪ੍ਰੋਸੈਸ ਹੈ, ਅੱਧਾ ਘੰਟਾ ਕੱਢ ਕੇ ਆਰਾਮ ਨਾਲ ਰਿਲੈਕਸ ਕਰਕੇ ਤੁਸੀਂ Facial ਕਰਨਾ ਹੈ ਤੇ ਫਿਰ ਰਿਜ਼ਲਟ ਮੈਨੂੰ ਜ਼ਰੂਰ ਦੱਸਣਾ ਹੈ। ਜੇ ਨਾ ਤੁਹਾਨੂੰ ਚਾਰ ਬੰਦਿਆਂ ਨੇ ਪੁੱਛਿਆ ਵੀ Facial ਕਿੱਥੋਂ ਕਰਾਇਆ, ਤਾਂ ਮੇਰਾ ਨਾਮ ਬਦਲ ਦਿਓ, ਪਰ ਬਦਲ ਕੇ ਸੋਹਣਾ ਜਿਹਾ ਰੱਖਿਓ, ਕਿਉਂਕਿ ਮੇਰਾ ਨਾਮ ਮੈਨੂੰ ਬਹੁਤ ਸੋਹਣਾ ਲੱਗਦਾ, ਬਲਕਰਨ ਕੌਰ। ਠੀਕ ਹੈ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, Enjoy ਕਰਦੇ ਰਹੋ।